ਬੀਤੇ 8 ਦਿਨਾਂ ਤੋਂ ਚੱਲ ਰਹੇ ਮੈਟਰੋ ਜਲੰਧਰ ਬਾਈਪਾਸ ਰੋਡ ਵਿਖੇ ਰੋਸ ਕਰਨ ਨੂੰ ਲੈ ਕੇ ਸਮਾਜ ਦੇ ਲੋਕਾਂ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਤੋਂ ਇਨਸਾਫ਼ ਦੀ ਗੁਹਾਰ ਲਗਾਈ ਗਈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਹਰ ਬਾਰ Hindu ਵਿਅਕਤੀ ਨੂੰ ਨਿਟੀਓ ਠੇਸ ਪਹੁੰਚਾਈ ਜਾਂਦੀ ਹੈ। ਉਨ੍ਹਾਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਮੰਗ ਕੀਤੀ ਹੈ ਕਿ ਹਜ਼ਾਰਾਂ ਲੋਕਾਂ ਦੀ ਆਸਾਂ ਨੂੰ ਦੇਖਦੇ ਹੋਇਆ ਇਸ ਥਾਂ ਉੱਪਰ ਦੁਬਾਰਾ ਧਾਰਨ ਦੀ ਜਗ੍ਹਾ ਦਾ निर्माण ਕੀਤਾ ਜਾਵੇ ਨਹੀਂ ਤਾਂ ਸਮੂਹ ਲਧਿਆਣਾ શહેર ਦੇ ਵਾਸੀ ਸੜਕਾਂ ਤੇ ਉਤਰਨ ਲਈ ਮਜਬੂਰ ਹੋਣਗੇ। ਕੀ ਬਾਤ ਜੇਕਰ ਪ੍ਰਸ਼ਾਸਨ ਕੱਲ ਤੱਕ ਸਾਡੀਆਂ ਮੰਗਾਂ ਪੂਰੀ ਕਰਦਾ ਤਾਂ ਠੀਕ ਆ। ਇਹਦਾ ਪਰਸੋਂ ਨੂੰ ਅਸੀਂ ਇੱਥੇ ਚੱਕਾ ਜਾਮ ਕਰਾਂਗੇ। ਜੇ ਤੱਕ ਮਾਨਯੋਗ ਐਮਐਲਏ ਸਾਹਿਬ ਇੱਥੇ ਕੋਈ ਨਹੀਂ ਆਇਆ ਤੇ ਨਾ ਹਜੇ ਪ੍ਰਸ਼ਾਸਨ ਦਾ ਉੱਚ ਅਧਿਕਾਰੀ ਆਇਆ 2 ਦਿਨ ਪਹਿਲਾਂ ਇੱਥੇ ਸਲੇਪਤਾ ਵੀ ਕਰਨ ਦੇ ਐਸਐਚਓ ਸਾਹਿਬ ਜਰੂਰੀ ਦਿੱਤਾ ਵੀ ਦੋਸ਼ੀਆਂ ਦੇ ਬਣਦੀ ਕਾਰਵਾਈ ਕਰਾਂਗੇ। ਪਰ ਹਜੇ ਤੱਕ ਕਿਸੇ ਤੇ ਵੀ ਐਫਆਈਆਰ ਜਿਹੜੀ ਦਰਜ ਨਹੀਂ ਤੇ ਤੜਨਾ ਦੁਆਰਾ ਗੱਲਬਾਤ ਕੀਤੀ ਸੀ ਐਸੋਸੀਏਸ਼ਨ ਨਾਲ ਅੱਠ ਦਿਨ ਤੋਂ ਲਗਾਤਾਰ ਭਗਵਾਨ ਵਾਲਮੀਕੀ ਮਹਾਰਾਜ ਦਾ ਜਿਹੜਾ ਮੰਦਿਰ ਮੈਟਰੋ ਦੇ ਬਾਹਰ ਸਥਿਤ ਸੀਗਾ ਬੜਾ ਪ੍ਰਾਚੀਨ ਮੰਦਿਰ ਸੀਗਾ ਜਿਹਦੇ ਰੋਸ ਦੇ ਵਿੱਚ ਅਸੀਂ ਪਿਛਲੇ 8 ਦਿਨਾਂ ਤੋਂ ਇੱਥੇ ਲਗਾਤਾਰ ਧਰਨਾ ਲਾ ਕੇ ਆਪਣਾ ਬੈਠੇ ਹੋਏ ਆ ਸ਼ਾਂਤਮਈ ਢੰਗ ਨਾਲ ਪ੍ਰਸ਼ਾਸਨ ਨੂੰ ਅਪੀਲ ਕਰ ਰਹੇ ਆ ਵੀ ਜਿਹੜੇ ਦੇ ਪਿੱਛੇ ਲੋਕ ਨੇ ਉਹਨਾਂ ਤੇ ਜਿਹੜੀ ਐਫਆਈਆਰ ਦਰਜ ਕੀਤੀ ਜਾਵੇ ਪਰ ਪ੍ਰਸ਼ਾਸਨ ਨੂੰ ਕੋਈ ਸੁਣਵਾਈ ਨਹੀਂ ਪਿਛਲੇ ਅੱਜ ਨੋਵਾਂ ਦਿਨਾਂ ਤੇ ਅੱਜ ਸਵੇਰੇ 2 ਤੋਂ ਲੱਗੇ 3 ਵਜੇ ਦੇ ਵਿੱਚ ਫੇਰ ਜੀਸੀਬੀ ਆਂਦੀ ਆ ਅੱਜ ਦੁਬਾਰਾ ਮੰਦਰ ਦੀ ਬੇਅਦਬੀ ਕੀਤੀ ਜਾਂਦੀ ਆ 15000 ਇੱਟਾ ਕਿਸੇ ਸ਼ਰਧਾਲੂ ਵੱਲੋਂ ਰਾਤੀ ਇੱਥੇ ਰੱਖੀਆਂ ਗਈਆਂ ਸੀ ਤੇ ਰਾਤੋਂ ਰਾਤ ਇੱਟਾਂ ਸੀਮੈਂਟ ਬਜਰੀ ਇਦਾਂ ਦੇ ਚੋਰ ਲਟੇਰੇ ਆਂਦੇ ਆ ਵੀ ਰੇਤਾ ਬਜਰੀ ਵੀ ਨਾਲ ਹੀ ਲੈ ਗਏ ਤੇ ਸਵੇਰ ਦੀਆਂ ਤੁਹਾਨੂੰ ਫੋਟੇ ਦਿਖਾਵਾਂਗੇ ਵੀ ਇੱਟਾਂ ਇੱਥੇ ਖਲਾਰੀਆਂ ਪਈਆਂ ਸੀ ਬੈਨਰ ਵਾਲਮੀਕੀ ਮਹਾਰਾਜ ਦੀ ਜਿਹੜੀ ਫੋਟੋ ਸੀਗੀ ਬੈਨਰ ਸੀਗੇ ਉਹਨਾਂ ਨੂੰ ਪਾੜ ਕੇ ਸੁੱਟਿਆ ਹੈ ਸੀਗਾ ਜਿਹੜਾ ਸ਼ਿਵਜੀ ਦਾ ਤਰਸ਼ੂਲ ਸੀਗਾ ਉਹਨਾਂ ਨੂੰ ਸੁੱਟ ਕੇ ਗਏ ਸੀਗੇ ਜਿਹੜਾ ਚਿਰਾਗ ਬਲਦਾ ਸੀ ਦੀਪਮਾਲਾ ਹੁੰਦੀ ਸੀ ਉਹਨਾਂ ਨੂੰ ਵੀ ਇੱਥੋਂ ਗੈਬ ਕਰ ਦਿੱਤਾ ਗਿਆ ਸਾਨੂੰ ਤਾਂ ਹਜੇ ਤੱਕ ਇਹ ਹੀ ਨਹੀਂ ਪਤਾ ਲੱਗੀ ਵੀ ਕਿਹੜੀਆਂ ਪਾਵਰਾਂ ਨੇ ਵੀ ਸਾਡੇ ਸਾਹਮਣੇ ਆਓ ਜੇ ਐਨਐਚਆਈ ਦਾ ਕੰਮ ਆ ਅੱਜ ਅਸੀਂ ਸਵੇਰੇ ਐਨਐਚਆਈ ਡਿਪਾਰਟਮੈਂਟ ਵੀ ਗਏ ਸੀਗੇ ਸਾਡੀ ਉੱਚ ਅਧਿਕਾਰੀਆਂ ਨਾਲ ਗੱਲ ਹੋਈ ਆ ਪਰ ਸਾਬੋ ਦਾ ਇਹੀ ਕਹਿਣਾ ਵਾ ਵੀ ਜਿਹੜਾ ਇਹ ਕੰਮ ਆ ਇਹ ਐਮ ਐਚ ਆਈ ਵੱਲੋਂ ਨਹੀਂ ਕੀਤਾ ਗਿਆ ਜੇ ਐਨ ਐਚ ਆਈ ਵੱਲੋਂ ਨਹੀਂ ਕੀਤਾ ਗਿਆ ਤੇ ਇਹ ਕੰਮ ਕਿਦੇ ਆ ਚਲੋ ਜੀ ਮੈਂ ਪਿੱਛੇ ਪਤਾ ਲੱਗਿਆ ਵੀ ਇਹ ਕੌਣ ਹੈ ਇਹ ਜਗ੍ਹਾ ਲੱਗ ਲੱਗਦਾ ਵੀ ਤੁਹਾਨੂੰ ਕੋਈ ਸ਼ੱਕ ਆ ਵੀ ਉਹ ਇਹਨਾਂ ਨੂੰ ਕਰਾਇਆ ਜਾ ਸਕਦਾ ਦੀ ਕੌਣ ਨੇ ਦੇਖੋ ਜੀ ਹਜੇ ਤਾਂ ਸ਼ੱਕ ਦੇ ਘੇਰੇ ਦੇ ਵਿੱਚ ਇਹ ਕਲੋਨੀ ਵਾਲੇ ਆ ਰਹੇ ਆ ਸਿਰਫ ਕਿਉਂਕਿ ਹੋਰ ਕੋਈ ਲੱਗੇ ਡੱਗੇ ਇਦਾਂ ਦੀ ਜਗ੍ਹਾ ਹੈ ਨਹੀਂ ਜਿਨ੍ਹਾਂ ਨੂੰ ਮੰਦਰ ਤੋਂ ਦਿੱਕਤ ਹੋਵੇ ਇਹਨਾਂ ਨੇ ਰਾਤੋਂ ਰਾਤ ਜਿਹੜਾ ਇੱਥੇ ਪੰਡਤ ਸੀਗਾ ਉਹਦੇ ਨਾਲ ਸੌਦਾ ਕੀਤਾ ਮੰਦਰ ਦਾ ਮੂਰਤੀਆਂ ਦਾ ਸੌਦਾ ਕੀਤਾ ਸਾਡੇ ਭਗਵਾਨਾਂ ਦਾ ਸੌਦਾ ਕੀਤਾ ਤੇ ਰਤੋਂ ਰਾਤ ਇਧਰੋਂ ਮੰਦਰ ਗਾਇਬ ਕਰਤਾ ਮੰਗ ਪ੍ਰਸ਼ਾਸਨ ਤੋਂ ਇਹੀ ਆ ਵੀ 8 ਦਿਨ ਤੋਂ ਲਗਾਤਾਰ ਇੱਥੇ ਧਰਨੇ ਤੇ ਬੈਠੇ ਹੋਏ ਆ ਹਿੰਦੂ ਸਮਾਜ ਵੱਲੋਂ ਸਾਨੂੰ ਰੋਜ਼ ਕੋਲ ਮਿਲਦੀ ਪਈ ਆ ਵੀ ਆਪਾਂ ਸੜਕ ਤੇ ਉਤਰੀਏ ਪਰ ਕਿਤੇ ਨਾ ਕਿਤੇ ਜੇ ਅਸੀਂ ਸ਼ਾਂਤਮਈ ਢੰਗ ਦੇ ਨਾਲ ਆਪਣਾ ਪ੍ਰਦਰਸ਼ਨ ਜਾਰੀ ਰੱਖ ਰਹੇ ਆ ਆਮ ਅਮਿਤ ਗੁਪਤਾ ਵਿਸ਼ਵ инду ਪਰਸ਼ਦ ਸੁਖਦੇਵ ਜ਼ਿਲ੍ਹਾ ਮੰਤਰੀ ਔਰ ਮੇਰੀ ਮੰਗੇ ਹੈ ਜੇ ਤਾਂ ਇਹ ਸਾਡੀ ਮੰਗ ਪੂਰੀ ਕੀਤੀ ਜਾਊਗੀ ਸ਼ਾਂਤੀ ਮੈਂ ਢੰਗ ਨਾਲ ਠੀਕ ਹੈ ਨਹੀਂ ਤਾਂ ਅਸੀਂ ਕੋਸ਼ਿਸ਼ ਕਰਾਂਗੇ ਪਰਸੋਂ ਇਹ ਪ੍ਰਸ਼ਾਸਨ ਨੂੰ ਵੀ ਕਹਿੰਦੇ ਆ ਬੇਨਤੀ ਕਰਦੇ ਆ ਨਹੀਂ ਤਾਂ ਅਸੀਂ ਪਰਸੋਂ ਇੱਥੇ ਰੋਡ ਜਾਮ ਕਰਾਂਗੇ ਔਰ ਇਸ ਮੰਦਰ ਦਾ ਨਿਰਮਾਣ ਅਸੀਂ ਰਾਤੋਂ ਰਾਤ ਦੁਬਾਰਾ ਕਰਾਂਗੇ ਜਿੱਦਾਂ ਤੋੜਿਆ ਗਿਆ ਔਰ ਫਿਰ ਜਿਹਦੇ ਚ ਦਮ ਹੈਗਾ ਉਹ ਸਾਡੇ ਸਾਹਮਣੇ ਤੋੜ ਕੇ ਦਿਖਾਵੇ ਪ੍ਰਾਪਰਟੀ ਵੇਚਣੇ ਔਰ ਖੀਨਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز